ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਨਾ ਇੱਕ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਵੈਸੇ ਤਾਂ ਸਕੂਲਾਂ ਤੋਂ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚ ਗਈ ਹੋਣੀ ਆ ਕਿ ਈ ਸਕੂਟਰਸ ਦੀ ਵਰਤੋਂ ਬਾਰੇ ਜਿਹੜੇ Road Rules ਆ, ਉਹ ਸਾਨੂੰ ਪਤਾ ਹੋਣੇ ਬਹੁਤ ਜ਼ਰੂਰੀ ਆ, ਕਿਉਂਕਿ ਪਿਛਲੇ ਕੁਝ ਸਮੇਂ 'ਚ ਕੁਝ ਇਹੋ ਜਿਹੇ ਹਾਦਸੇ ਵਾਪਰੇ ਆ ਜਿਨ੍ਹਾਂ ਕਾਰਨ ਈ ਸਕੂਟਰ ਚਲਾਉਣ ਵਾਲਿਆਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪਿਆ। ਸੋ ਹੁਣ ਜਿਹੜੇ Road Rules ਤੁਹਾਡੇ ਨਾਲ ਸਾਂਝੇ ਕਰ ਰਹੀ ਹਾਂ, ਮੈਂ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਜੇਕਰ ਤੁਹਾਡੇ ਬੱਚੇ ਈ ਸਕੂਟਰ ਚਲਾਉਂਦੇ ਆ ਜਾਂ ਤੁਸੀਂ ਈ ਸਕੂਟਰ ਦੀ ਵਰਤੋਂ ਕਰਦੇ ਆ ਤਾਂ ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ ਕਿ ਈ ਸਕੂਟਰ ਚਲਾਉਣ ਦੀ ਜਿਹੜੀ ਉਮਰ ਆ, ਉਹ 16 ਸਾਲ ਤੋਂ ਉੱਪਰ ਹੈ। ਸੋ 16 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ, ਉਹ ਈ ਸਕੂਟਰ ਨਹੀਂ ਚਲਾ ਸਕਦੇ। ਇਹ ਇੱਕ ਰੂਲ ਹੈ ਈ ਸਕੂਟਰ ਦਾ। ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਈ ਸਕੂਟਰ ਚਲਾਉਣਾ ਆ ਤਾਂ ਹੈਲਮੇਟ ਜਿਹੜੀ ਆ ਪਾਈ ਹੋਣੀ ਬੇਹੱਦ ਜ਼ਰੂਰੀ ਹੈ। ਤੇ ਜਦੋਂ ਈ ਸਕੂਟਰ ਚਲਾਉਣਾ ਹੈ ਤਾਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਈ ਸਕੂਟਰ ਜਿਹੜਾ ਫੁੱਟਪਾਥ ਤੇ ਬਿਲਕੁਲ ਵੀ ਨਹੀਂ ਚਲਾਇਆ ਜਾਂਦਾ। ਸੋ ਜਿਹੜਾ Road Rules ਆ ਈ ਸਕੂਟਰ ਦੇ ਲਈ, ਉਹ ਇਹੀ ਆ ਕਿ ਈ ਸਕੂਟਰ ਸਿਰਫ ਤੇ ਸਿਰਫ ਸੜਕ ਦੇ ਉੱਤੇ ਚਲਾਇਆ ਜਾ ਸਕਦਾ ਹੈ ਜਾਂ ਸ਼ੇਅਰਡ ਪਾਥ ਜਿਹੜੇ ਬਣੇ ਹੁੰਦੇ ਆ, ਜਿਵੇਂ ਬਾਈਸਾਈਕਲ ਲੇਨ ਬਣੀ ਹੁੰਦੀ ਆ, ਉਹਦੇ ਉੱਤੇ ਈ ਸਕੂਟਰ ਚਲਾਇਆ ਜਾ ਸਕਦਾ ਆ। ਅਗਲੀ ਗੱਲ ਇਹ ਹੈ ਕਿ ਜੇ ਤੁਸੀਂ ਈ ਸਕੂਟਰ ਚਲਾਉਂਦੇ ਹੋ ਤਾਂ ਨਾਲ ਜੇ ਕਿਸੇ ਨੂੰ ਸਵਾਰੀ ਕਰਾਉਂਦੇ ਹੋ ਜਾਂ ਨਾਲ ਤੁਹਾਡੇ ਕੋਈ ਸਕੂਟਰ ਤੇ ਸ਼ੇਅਰ ਕਰਦਾ ਆ, ਤਾਂ ਉਸ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਆ। ਸੋ ਉਹ ਰੋਡ ਰੂਲ ਦੀ ਉਲੰਘਣਾ ਆ। ਤੁਸੀਂ ਕਿਸੇ ਨੂੰ ਵੀ ਨਾਲ ਲੈ ਕੇ ਈ ਸਕੂਟਰ ਨਹੀਂ ਚਲਾ ਸਕਦੇ। ਤੇ ਈ ਸਕੂਟਰ ਦੀ ਜਿਹੜੀ ਕਿਸਮ ਆ, ਉਹ ਸਿਰਫ ਦੋ ਪਹੀਆਂ ਵਾਲੀ ਆ, ਜਿਹੜੀ ਕਿ ਵੈਲਿਡ ਮੰਨੀ ਜਾਂਦੀ ਆ। ਇਸ ਤੋਂ ਇਲਾਵਾ ਕਿਸੇ ਵੀ ਹੋਰ ਸ਼ੇਪ ਦੇ ਵਿੱਚ ਕੋਈ ਸਕੂਟਰ ਜਿਹੜਾ ਈ ਸਕੂਟਰ ਦੇ ਵਜੋਂ ਤੁਸੀਂ ਖਰੀਦਦੇ ਹੋ ਤਾਂ ਉਹ ਬਿਲਕੁਲ ਗਲਤ ਹੈ। ਤੇ ਅਗਲੀ ਗੱਲ ਇਹ ਹੈ ਕਿ ਜੇਕਰ ਤੁਹਾਡੇ ਈ ਸਕੂਟਰ ਦੀ ਵਰਤੋਂ ਵੇਲੇ ਤੁਸੀਂ ਜਿਹੜੇ ਕਾਨੂੰਨ ਹੈ ਜਾਂ ਰੋਡ ਰੂਲਸ ਜਿਹੜੇ ਆ, ਉਹਨਾਂ ਦੀ ਉਲੰਘਣਾ ਕਰਦੇ ਹੋ ਤਾਂ ਬਹੁਤ ਸਾਰੀਆਂ ਪੈਨਲਟੀਜ਼ ਜਿਹੜੀਆਂ ਆ ਉਹ ਰੱਖੀਆਂ ਗਈਆਂ ਆ, ਉਹ ਵੀ ਤੁਹਾਨੂੰ ਪਤਾ ਹੋਣੀਆਂ ਜ਼ਰੂਰੀ ਆ। ਜੇਕਰ ਤੁਸੀਂ ਈ ਸਕੂਟਰ ਦੀ ਵਰਤੋਂ ਕਰਦੇ ਆ ਤਾਂ ਉਸ ਸਮੇਂ ਤੁਸੀਂ ਸਪੀਡ ਕਿੰਨੀ ਰੱਖਣੀ ਆ, ਯਾਨੀ ਤੁਹਾਡੀ ਜਿਹੜੀ ਸਪੀਡ ਆ ਉਹ ਮੈਕਸਿਮਮ 25 ਕਿਲੋਮੀਟਰ ਤੱਕ ਜਾ ਸਕਦੀ ਆ। ਇਸ ਤੋਂ ਵੱਧ ਸਪੀਡ ਜਿਹੜੀ ਆ ਉਹਦਾ ਬਹੁਤ ਵੱਡਾ ਜੁਰਮਾਨਾ ਆ। 20 ਕਿਲੋਮੀਟਰ ਤੋਂ ਵੀ ਉੱਪਰ ਜੇਕਰ ਤੁਸੀਂ ਈ ਸਕੂਟਰ ਚਲਾਉਂਦੇ ਹੋ ਪ੍ਰਤੀ ਘੰਟਾ ਤਾਂ ਉਹ ਬਹੁਤ ਵੱਡਾ ਜੁਰਮਾਨਾ ਜਿਹੜਾ ਤੁਹਾਨੂੰ ਹੋ ਸਕਦਾ ਆ। ਤੇ ਇਸ ਕਰਕੇ ਕੁਛ ਜੁਰਮਾਨੇ ਜਿਹੜੇ ਮੈਂ ਉਹ ਵੀ ਦੱਸਦੀ ਹਾਂ ਤੁਹਾਨੂੰ, ਜੇਕਰ ਈ ਸਕੂਟਰ ਦੀ ਵਰਤੋਂ ਸਮੇਂ ਤੁਸੀਂ ਧਿਆਨ ਨਹੀਂ ਰੱਖਦੇ ਤਾਂ ਕਿਹੜੇ ਜੁਰਮਾਨੇ ਤੁਹਾਨੂੰ ਹੋ ਸਕਦੇ ਆ। ਸੋ ਹੈਲਮਟ ਨਾ ਪਾਉਣ ਦੇ ਉੱਤੇ ਤੁਹਾਨੂੰ $395 ਦਾ ਜਿਹੜਾ ਜੁਰਮਾਨਾ ਜਾਂ ਪੈਨਲਟੀ ਆ ਉਹ ਹੋ ਸਕਦੀ ਆ। ਜੇ ਤੁਸੀਂ ਫੁੱਟਪਾਥ ਤੇ ਚਲਾਉਂਦੇ ਹੋ ਈ ਸਕੂਟਰ ਤਾਂ ਤੁਹਾਨੂੰ $296 ਦਾ ਜਿਹੜਾ ਜੁਰਮਾਨਾ ਆ ਉਹ ਹੋ ਸਕਦਾ। ਵੈਸੇ $296 ਜੁਰਮਾਨਾ ਆ, ਨਾਲ ਦੀ ਨਾਲ ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਆ ਕਿ ਫੁੱਟਪਾਥ ਦੇ ਉੱਤੇ ਬਿਲਕੁਲ ਵੀ ਅਲਾਊਡ ਨਹੀਂ ਆ ਈ ਸਕੂਟਰ ਚਲਾਉਣਾ। ਤੇ ਬਹੁਤ ਸਾਰੇ ਹਾਦਸੇ ਸਿਰਫ ਇਸ ਕਰਕੇ ਵੀ ਪਿਛਲੇ ਟਾਈਮ 'ਚ ਵਾਪਰੇ ਆ। ਤੇ ਬਾਕੀ 16 ਸਾਲ ਦੀ ਘੱਟ ਉਮਰ 'ਚ ਜਿਹੜਾ ਈ ਸਕੂਟਰ ਜੇ ਤੁਸੀਂ ਚਲਾਉਂਦੇ ਹੋ, $296 ਹੀ ਉਹਦਾ ਜੁਰਮਾਨਾ ਆ। ਜੇ ਤੁਸੀਂ ਨਾਲ ਕਿਸੇ ਨੂੰ ਸਵਾਰੀ ਕਰਾ ਰਹੇ ਆ ਤਾਂ $247 ਉਹਦਾ ਜੁਰਮਾਨਾ ਆ, ਔਰ ਜੇ ਤੁਸੀਂ ਆਪ ਕਿਸੇ ਦੇ ਨਾਲ ਈ ਸਕੂਟਰ ਦੇ ਉੱਤੇ ਜਾ ਰਹੇ ਆ ਤਾਂ ਤੁਹਾਨੂੰ ਵੀ $247 ਦਾ ਜੁਰਮਾਨਾ ਹੋਣਾ ਆ। ਔਰ ਇੱਕ ਗੱਲ ਹੋਰ ਧਿਆਨ 'ਚ ਰੱਖਣ ਵਾਲੀ ਆ, ਜੇਕਰ ਜਿਹੜਾ ਈ ਸਕੂਟਰ ਚਲਾ ਰਿਹਾ ਬੰਦਾ ਉਹਨੇ ਹੈਲਮਟ ਪਾਈ ਆ, ਤੁਸੀਂ ਹੈਲਮਟ ਨਹੀਂ ਪਾਈ ਤੇ ਤੁਸੀਂ ਉਹਦੇ ਨਾਲ ਈ ਸਕੂਟਰ ਸ਼ੇਅਰ ਕਰ ਰਹੇ ਆ, ਤਾਂ ਇਹ ਜਿਹੜਾ ਜੁਰਮਾਨਾ ਆ ਉਹ ਤੁਹਾਨੂੰ $642 ਦਾ ਵੀ ਹੋ ਸਕਦਾ ਆ। ਜੇ ਤੁਸੀਂ ਸਪੀਡ 20 ਕਿਲੋਮੀਟਰ ਤੋਂ ਵੱਧ ਤੇ ਚਲਾ ਰਹੇ ਆ ਈ ਸਕੂਟਰ ਤਾਂ $346 ਦਾ ਜਿਹੜਾ ਜੁਰਮਾਨਾ ਉਹ ਤੁਹਾਨੂੰ ਹੋ ਸਕਦਾ ਆ। ਤੇ ਅਖੀਰ ਤੇ ਮੈਂ ਇੰਨਾ ਹੀ ਕਹਿਣਾ ਕਿ ਜੇ ਤੁਸੀਂ ਈ ਸਕੂਟਰ ਚਲਾਉਂਦੇ ਆ, ਸੜਕੀ ਨਿਯਮਾਂ ਦੀ ਉਲੰਘਣਾ ਕਰਦੇ ਆ ਕਿਸੇ ਵੀ ਤਰ੍ਹਾਂ ਦੀ, ਜੇ ਲਾਈਟਸ ਦੀ ਉਲੰਘਣਾ ਕਰਦੇ ਆ, ਤਾਂ ਇਹ ਜੁਰਮਾਨਾ ਜਿਹੜਾ $494 ਹੈ। ਸੋ ਇਸ ਕਰਕੇ ਇਹਨਾਂ Road Rules ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ ਜੇ ਤੁਸੀਂ ਆਪ ਚਲਾ ਰਹੇ ਹੋ ਜਾਂ ਜੇਕਰ ਤੁਹਾਡੇ ਬੱਚੇ ਜਿਹੜੇ ਆ ਈ ਸਕੂਟਰ ਚਲਾ ਰਹੇ ਆ। ਸੋ ਇਹ ਸੀ ਜੀ ਜਾਣਕਾਰੀ, ਬਹੁਤ ਬਹੁਤ ਧੰਨਵਾਦ।